ਅੱਜ ਦੀ ਜਿਹੜੀ ਇੱਕ ਅੱਜ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ, ਇਹ ਬੜੇ ਹੀ ਸੀਰੀਅਸ ਮੁੱਦੇ ਤੇ ਹੈ, ਕਿਉਂਕਿ ਇਹਨਾਂ ਦੇ ਇੱਕ ਆਮ ਆਦਮੀ ਪਾਰਟੀ ਨੇ ਮੁਹਿੰਮ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਨਸ਼ਿਆਂ ਵਿਰੁੱਧ। ਉਹਦੇ ਚੱਲਦਿਆਂ ਹੋਇਆਂ ਪਹਿਲੇ ਪੱਚੀ ਬੰਦਿਆਂ ਦੀ ਜਾਨ ਮਜੀਠੇ ਚਲੇ ਗਈ ਹੈ ਤੇ ਤਿੰਨ ਬੰਦਿਆਂ ਦੀ ਜਾਨ ਰਾਤ ਗਈ ਹੈ, ਜਿਹਦੇ ਵਿੱਚ ਕਿ ਮੈਂ ਰਾਤ ਸਾਢੇ ਗਿਆਰਾਂ ਸਾਢੇ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਰਾਤ ਮੈਂ ਸਿਵਲ ਹਸਪਤਾਲ ਪਹੁੰਚਿਆ, ਜਿੱਥੇ ਕਿ ਰਿੰਕੂ ਨਾਮ ਦਾ ਇੱਕ ਬੱਚਾ ਜਿਹੜਾ ਹੈਗਾ, ਉਹਦੀ ਮੌਤ ਹੋਈ ਸੀ। ਮੈਂ ਲਾਈਵ ਹੋ ਗਿਆ ਤੇ ਉਹਦੀ ਮਾਤਾ ਜੀ ਨੂੰ ਪੁੱਛਿਆ ਕਿ ਕਾਰਨ ਕੀ ਸੀ? ਉਹ ਕਹਿੰਦੇ ਤਿੰਨ ਬੱਚੇ ਜਿਹੜੇ ਹੈਗੇ ਆ, ਉਹਨਾਂ ਨੇ ਦੇਸੀ ਦਾਰੂ ਪੀਤੀ ਹੈ ਔਰ ਦੇਸੀ ਦਾਰੂ ਪੀਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਬੜਾ ਸੀਰੀਅਸ ਇਸ਼ੂ ਹੈ ਕਿ ਤਿੰਨ ਜਾਨਾਂ ਗਈਆਂ, ਤਿੰਨ ਪਰਿਵਾਰ ਤਬਾਹ ਹੋ ਗਏ। ਪਰ ਸਾਡੀ ਜਿਹੜੀ ਹੈਗੀ ਸਰਕਾਰ ਹੈ, ਮੇਰੇ ਲਾਈਵ ਹੋਣ ਤੋਂ ਬਾਅਦ ਇਹਨਾਂ ਨੇ ਐਕਸਾਈਜ਼ ਡਿਪਾਰਟਮੈਂਟ ਦੇ ਬੰਦੇ ਵੀ ਉੱਥੇ ਭੇਜਤੇ, ਇਹਨਾਂ ਨੇ ਪੁਲਿਸ ਵੀ ਭੇਜਤੀ ਤੇ ਕਮਾਲ ਹੈ, ਡੀਪੀਆਰਓ ਨੇ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਵੇਖਿਆ ਤਹਿਸੀਲਦਾਰ ਨੂੰ ਉੱਥੇ ਭੇਜਤਾ। ਉਹ ਤਹਿਸੀਲਦਾਰ ਸਾਹਿਬ ਬਿਆਨ ਦੇ ਰਹੇ ਆ ਕਿ ਜਿਹੜੀ ਮੌਤ ਹੋਈ ਹੈ, ਇਹਦੀ ਪੁਸ਼ਟੀ ਨਹੀਂ ਹੋ ਸਕੀ ਕਿ ਦਾਰੂ ਦੇ ਕਰਕੇ ਹੋਈ ਹੈ ਕਿ ਨਹੀਂ ਹੋਈ। ਜਿਹੜੀ ਮਾਤਾ ਦੇ ਬੱਚੇ ਗਏ ਹੈ, ਉਹ ਮਾਤਾ ਬਿਆਨ ਦੇ ਰਹੀ ਹੈ ਕਿ ਜਾਅਲੀ ਦਾਰੂ ਪੀਣ ਕਰਕੇ ਇਹਨੇ ਮੌਤ ਹੋਈ ਹੈ। ਔਰ ਮੈਨੂੰ ਅੱਜ ਬਹੁਤ ਸ਼ਰਮ ਆਈ ਜਦੋਂ ਮੈਂ ਇਹਦਾ ਵੀਡੀਓ ਦੇਖਿਆ ਐਸਐਮਓ ਸਾਹਿਬ ਦਾ। ਐਸਐਮਓ ਸਾਹਿਬ ਨੇ ਬਿਆਨ ਦਿੱਤੇ ਆ ਪੋਸਟਮਾਰਟਮ ਤੋਂ ਬਾਅਦ। ਇਹ ਬਿਆਨ ਜੇ ਕਹਿੰਦੇ ਆ, ਕਹਿੰਦੇ ਅਸੀਂ ਮਿਸਟੀਰੀਅਸ ਸਰਕਮਸਟੈਂਸ ਦੇ ਵਿੱਚ ਮੌਤ ਹੋਈ ਹੈ, ਜਿਹਦੀ ਵਿਸਥਾਰ ਰਿਪੋਰਟ ਤੋਂ ਪਤਾ ਲੱਗੂਗਾ। ਇਹ ਡਾਕਟਰ ਸਾਹਿਬ ਇੰਨੇ ਸਿਆਣੇ ਆ ਕਿ ਸਾਡੀ ਕਿਤਾਬ ਹੈ ਜਿਹੜੀ ਕਾਨੂੰਨ 'ਚ ਪੜ੍ਹਾਈ ਜਾਂਦੀ ਹੈ ਤੇ ਡਾਕਟਰਾਂ ਨੂੰ ਪੜ੍ਹਾਈ ਜਾਂਦੀ ਹੈ, ਉਹਨੂੰ ਕਹਿੰਦੇ ਮੋਦੀ ਜੁਰਿਸਡਿਕਸ਼ਨ ਜੂਰਿਸਪ੍ਰੂਡੈਂਸ, ਮੋਦੀ ਜੂਰਿਸਪ੍ਰੂਡੈਂਸ, ਜਿਹਦੇ ਵਿੱਚ ਕਿ ਜਦੋਂ ਕੋਈ ਸ਼ਰਾਬ ਪੀਤੀ ਹੋਵੇ, ਉਹਦੇ ਖੂਨ ਚੋਂ, ਉਹਦੇ ਬਦਬੂ ਚੋਂ ਪਹਿਲੇ ਪਤਾ ਲੱਗਦਾ। ਔਰ ਜਦੋਂ ਐਮਐਲਆਰ ਤਿਆਰ ਕੀਤੀ ਜਾਂਦੀ ਹੈ ਤੇ ਐਮਐਲਆਰ ਦੇ ਵਿੱਚ ਹਿਸਟਰੀ ਲਿਖੀ ਜਾਂਦੀ ਹੈ, ਜੋ ਉਹਨੂੰ ਦੱਸਿਆ ਜਾਂਦਾ ਡਾਕਟਰ ਨੂੰ, ਉਹਦੇ ਅਕੋਰਡਿੰਗ ਡਾਕਟਰ ਨੂੰ ਜਾ ਕੇ ਦੱਸਣਾ ਹੁੰਦਾ ਹੈ ਕਿ ਭਾਈ ਇਹਦੇ ਵਿੱਚ ਆ ਮੌਤ ਦਾ ਕਾਰਨ ਕੀ ਹੈਗਾ। ਪਰ ਮੌਤ ਦੇ ਜਿਹੜੇ ਆ ਰੀਜ਼ਨ ਹੈਗੇ, ਪੇਰੈਂਟਸ ਵੱਲੋਂ ਜਾਂ ਕਿਸੇ ਫੈਮਿਲੀ ਮੈਂਬਰ ਜਾਂ ਦੋਸਤ ਮਿੱਤਰ ਵੱਲੋਂ ਜਾਂ ਲਿਆਉਣ ਵੱਲੋਂ ਦੱਸਿਆ ਜਾਂਦਾ, ਉਹ ਰਿਕਾਰਡ ਕੀਤਾ ਜਾਂਦਾ। ਮੈਂ ਰਾਤ ਡਾਕਟਰਾਂ ਨੂੰ ਪੁੱਛਿਆ, ਕਹਿੰਦੇ ਜੀ ਕਾਰਨ ਵਾਲੇ ਦੱਸ ਨਹੀਂ ਸਕਦੇ। ਜਿਹੜਾ ਮੋਰਚਰੀ 'ਚ ਮੁੰਡਾ ਲੈ ਗਿਆ, ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਸ਼ਰਾਬ ਪੀਤੀ ਸੀ, ਮੂੰਹ 'ਚ ਬਹੁਤ ਬਦਬੂ ਆ ਰਹੀ ਸੀ। ਔਰ ਉਸ ਤੋਂ ਬਾਅਦ ਜਦੋਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਪੁੱਛ ਰਹੇ ਹਾਂ ਕਿ ਤੁਸੀਂ ਕਿਹੜੀ ਕਪੈਸਿਟੀ ਜਾ ਕੇ ਬਿਆਨ ਦੇ ਰਹੇ ਹੋ, ਸਰਕਾਰ ਨੇ ਤੁਹਾਨੂੰ ਕਿਹੜੀ ਅਥਾਰਟੀ ਦਿੱਤੀ ਹੈ, ਤਾਂ ਤਹਿਸੀਲਦਾਰ ਸਾਹਿਬ ਸ਼ਾਂਤ ਹੋ ਕੇ ਬਹਿ ਗਏ। ਇਹ ਸਾਰੇ ਦੀ ਸਾਰੀ ਇੱਕ ਬਹੁਤ ਵੱਡਾ ਜਿਹੜਾ ਨਾ ਇਹ ਸਕੈਮ ਹੈ। ਇਹ ਦੇਸੀ ਦਾਰੂ ਦਾ ਜਿਹੜਾ ਨਾ, ਜਾਅਲੀ ਦਾਰੂ ਦਾ।
ਇਹ ਸਪੀਰੀਅਸ ਲਿਕਰ ਜਿਹੜੀ ਹੈਗੀ ਤਿਆਰ ਕੀਤੀ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਨਾਲ ਜਾਂ ਉਹਨਾਂ ਜਾਨਾਂ ਨਾਲ ਖੇਡਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਹੈ, ਇਹਦੇ ਸਰਕਾਰ ਦਾ ਆਪਣਾ ਹੱਥ। ਦੇਖੋ, ਸਰਕਾਰ ਜਿਹੜੀ ਹੈ ਪੂਰੀ ਇਨਵੋਲਵ ਹੈ ਇਹਦੇ। ਅੱਗੇ ਮਜੀਠੀਏ ਹਲਕੇ ਚਲੇ ਗਏ ਸੀਗੇ, ਹੁਣ ਲੁਧਿਆਣੇ ਨੂੰ ਪੈ ਗਿਆ, ਕਿਉਂਕਿ ਲੁਧਿਆਣੇ ਇਲੈਕਸ਼ਨ ਹੈ। ਔਰ ਮੈਨੂੰ ਇੱਥੇ ਤੱਕ ਪਤਾ ਲੱਗਿਆ ਕਿ ਲੁਧਿਆਣੇ ਦੇ ਕੁਝ ਕੈਂਡੀਡੇਟ, ਮੈਨੂੰ ਕੱਲ੍ਹ ਹੀ ਸੁਣਨ ਨੂੰ ਮਿਲਿਆ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦੇ ਬੰਦਿਆਂ ਨੇ ਸ਼ਾਇਦ ਸ਼ਰਾਬ ਹੈ ਇਹ ਸਪਲਾਈ ਕੀਤੀ, ਕੋਈ ਮੈਨੂੰ ਦੱਸ ਰਿਹਾ ਸੀਗਾ, ਪੱਕੀ ਗੱਲ ਕਨਫਰਮ ਨਹੀਂ ਹੈਗੀ, ਪਰ ਗੱਲ ਕੀਤੀ ਜਾ ਰਹੀ ਸੀ। ਦੇਖੋ, ਕਿੰਨੀ ਮਾੜੀ ਗੱਲ ਹੈ, ਐਕਸਾਈਜ਼ ਡਿਪਾਰਟਮੈਂਟ ਸਰਕਾਰ ਦਾ ਹੋਵੇ, ਸੀਐਮ ਕੋਲ ਹੋਵੇ, ਔਰ ਉੱਥੇ ਬਾਰ-ਬਾਰ ਮੌਤਾਂ ਹੋਣ। ਔਰ ਜਦ ਮੈਂ ਰਾਤ ਨੂੰ ਕਹਿ ਕੇ ਆਇਆ ਕਿ ਸੀਐਮ ਸਾਹਿਬ, ਤੁਹਾਡਾ ਬਿਆਨ ਸੀਗਾ ਕਿ ਜੇ ਕੋਈ ਮੌਤ ਹੁੰਦੀ ਹੈ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਊ, ਅੱਜ ਕਿੱਥੇ ਗਏ ਬਿਆਨ ਤੁਹਾਡੇ? ਇਹਦਾ ਮਤਲਬ ਸਭ ਤੋਂ ਵੱਡਾ ਝੂਠਾ ਸਾਡਾ ਸੀਐਮ ਹੈ ਪੰਜਾਬ ਦਾ, ਜਿਹੜਾ ਕਿ ਆਪਣੇ ਬਿਆਨ ਦੇ ਕੇ ਆਪ ਮੁੱਕਰੀ ਜਾਂਦਾ। ਜਿਹੜਾ ਕਹਿੰਦਾ ਸੀਗਾ, ਕੰਪਨਸੇਸ਼ਨ ਦੀ ਗੱਲ ਕਰਦਾ ਸੀਗਾ, ਅੱਜ ਪਰਿਵਾਰਾਂ ਨੂੰ ਜਿੱਥੇ ਇਹਨਾਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ ਹੈ, ਵੇਖੋ ਇਹਨਾਂ ਨੇ ਕੱਲ੍ਹ ਤੋਂ ਲੱਗੇ ਹੋਏ ਨੇ, ਸਾਰੇ ਜਣੇ ਲੱਗੇ ਹੋਏ ਆ ਕਿ ਜਿੰਨੇ ਪਰਿਵਾਰ ਹੈ, ਜਿਹਨਾਂ ਬੱਚੇ ਮਰੇ ਆ, ਜਿਨ੍ਹਾਂ ਦਾ ਪਿਓ ਬੱਚਿਆਂ ਦੇ ਸਿਰ ਤੋਂ ਬਾਪ ਉੱਜੜ ਗਏ ਆ, ਉਹਨਾਂ ਨਾਲ ਸਮਝੌਤੇ ਕੀਤੇ ਜਾਣ। ਕਿਸੇ ਨੂੰ ਪੰਜ ਲੱਖ ਆਫਰ ਦੇ ਰਿਹਾ ਕਹਿੰਦੇ, ਕਿਸੇ ਨੂੰ ਸੱਤ ਲੱਖ ਦੇ ਰਿਹਾ, ਕਿਸੇ ਨੂੰ ਦਸ ਲੱਖ ਦੇ ਰਿਹਾ। ਇਹ ਪੰਜ ਦਸ ਲੱਖ ਵਾਲੀ ਖੇਡ ਨਹੀਂ ਹੈਗੀ, ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੀ ਗੱਲ ਹੈ, ਕਿਉਂਕਿ ਬੱਚਿਆਂ ਨੇ ਅੱਗੇ ਜ਼ਿੰਦਗੀ ਕੱਢਣੀ ਹੈਗੀ ਹੈ। ਔਰ ਬੱਚੇ ਜਿਹੜੇ ਹੈਗੇ ਆ ਅੱਜ ਸਾਰੇ ਸਾਰੇ ਜਿਹੜੇ ਹੈਗੇ ਆ, ਧੀਆਂ ਸਾਡੀਆਂ, ਉਹਨਾਂ ਦੇ ਸੁਹਾਗ ਉੱਜੜ ਗਏ ਆ ਤੇ ਬੱਚਿਆਂ ਦੇ ਸਿਰੋਂ ਜਿਹੜਾ ਸਾਇਆ ਨਿਕਲ ਗਿਆ।
ਸਰ, ਅਸ਼ੋਕ ਪਰਾਸ਼ਰ ਪੱਪੀ ਜੀ ਕਹਿ ਰਹੇ ਨੇ ਲਾਸ਼ ਮੁੱਦਾ ਤੇ ਰਾਜਨੀਤੀ ਕਰ ਰਿਹਾ ਜਿਹੜਾ ਅਕਾਲੀ ਦਲ ਹੈ ਜਾਂ ਕਾਂਗਰਸ।
ਦੇਖੋ, ਬੜੀ ਸ਼ਰਮ ਵਾਲੀ ਗੱਲ ਹੈ, ਜੇ ਕਿਸੇ ਦੇ ਇਨਸਾਫ ਦੀ ਲੜਾਈ ਲੜਦੇ ਆ, ਉਹ ਕਹਿੰਦੇ ਲਾਸ਼ਾਂ ਦੇ ਉੱਤੇ ਹੁੰਦੀ ਆ ਰਾਜਨੀਤੀ। ਮੈਨੂੰ ਤਾਂ ਬਿਆਨ ਦੇਣ ਵਾਲੀ ਸਮਝ ਨਹੀਂ ਆਉਂਦੀ। ਮੈਂ ਤਾਂ ਕਹਿੰਦਾ ਮੁਕੱਦਮਾ ਦਰਜ ਕਰੋ, ਕਿਉਂ ਨਹੀਂ ਮੁਕੱਦਮਾ ਦਰਜ ਕਰਦੇ ਤੁਸੀਂ? ਅਸੀਂ ਤਾਂ ਇਨਸਾਫ ਮੰਗਦੇ ਪਏ ਆ, ਮੁਕੱਦਮਾ ਦਰਜ ਕਰੋ, ਰਾਜਨੀਤੀ ਨਹੀਂ ਹੈਗੀ ਇਹਦੇ ਵਿੱਚ। ਮੁਕੱਦਮਾ ਦਰਜ ਕਰੋ, ਜਿਨ੍ਹਾਂ ਦੇ ਘਰੇ ਮੌਤ ਹੋਈ ਹੈ ਉਹਨਾਂ ਨੂੰ ਕਰੋੜ ਕਰੋੜ ਰੁਪਏ ਕੰਪਨਸੇਸ਼ਨ ਦੇਣਾ ਤੁਹਾਡਾ ਫਰਜ਼ ਬਣਦਾ। ਔਰ ਇਸ ਤੋਂ ਇਲਾਵਾ ਉਹਨਾਂ ਦੇ ਘਰਾਂ ਚੋਂ ਕਿ ਬੱਚਿਆਂ ਨੂੰ ਨੌਕਰੀ ਦੇਣਾ ਤੁਹਾਡਾ ਫਰਜ਼ ਬਣਦਾ। ਇਹ ਹੁੰਦੀ ਹੈ ਸਟੇਟਮੈਂਟਸ਼ਿਪ, ਇਹ ਹੁੰਦੀ ਹੈ ਸਰਕਾਰ। ਜੇ ਆਪਾਂ ਸਰਕਾਰ ਲੁੱਟ ਖਸੁੱਟ ਵਾਲੇ ਪਾਸੇ ਤੁਰੀ ਆ ਤੇ ਅੱਜ ਉਹ ਸਰਕਾਰ ਜਿਹੜੀ ਹੈਗੀ ਆ ਉਹ ਪੰਗੇ ਪੈ ਗਈ, ਕਾਰਨਰ ਹੋ ਗਈ, ਤਾਂ ਸਰਕਾਰ ਕਰਦੀ ਵੀ ਹੈ ਰਾਜਨੀਤੀ ਨਾ ਕਰੋ। ਨਾ ਮੇਰੀ ਗੱਲ ਸੁਣੋ, ਕਿਸੇ ਦੀ ਮੌਤ ਤੇ ਰਾਜਨੀਤੀ ਤੇ ਦੁੱਖ ਹੁੰਦਾ ਵਾ। ਸਾਡੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਫਾਰਮਰ ਐਮਐਲਏ ਰਣਜੀਤ ਸਿੰਘ ਢਿੱਲੋਂ ਦੇ ਘਰੇ ਜਾ ਕੇ ਬੈਠੇ ਆ, ਉਹਨਾਂ ਅਫਸੋਸ ਕਰ ਰਹੇ ਆ, ਇਹ ਰਾਜਨੀਤੀ ਆ? ਮੇਰੇ ਤਾਂ ਇਲਾਕੇ 'ਚ ਹੀ ਨਹੀਂ ਹੈਗੇ, ਪੱਛਮੀ ਤਾਂ ਹੈ ਹੀ ਨਹੀਂ ਉਹ। ਉਹ ਰਹਿਣ ਵਾਲੇ ਕਿੱਥੋਂ ਦੇ ਆ? ਨੂਰਵਾਲਾ ਰੋਡ ਦੇ। ਜੇ ਨੂਰਵਾਲਾ ਰੋਡ ਦੇ ਰਹਿੰਦੇ ਆ, ਇਹ ਰਾਜਨੀਤੀ ਨਹੀਂ ਆ, ਇਹ ਇਨਸਾਫ ਦੀ ਮੰਗ ਹੈ। ਰਾਤ ਨੂੰ ਸਾਢੇ ਗਿਆਰਾਂ ਅਗਰ ਮੈਂ ਚਲੇ ਗਿਆ, ਮੇਰੇ ਸਾਥੀ ਗਏ ਆ ਉੱਥੇ, ਜਾਂ ਰਾਜਨੀਤੀ ਕਰਕੇ ਆ? ਇਹ ਰਾਜਨੀਤੀ।
ਉਹ ਕਹਿੰਦੇ ਠੇਕੇ ਠੇਕੇ ਵਾਲੇ ਤੇ ਐਫ I R.
ਠੀਕ ਹੈ।
ਕਾਹਦੀ ਸਰਕਾਰ ਦੇ ਹੋਣੀ ਚਾਹੀਦੀ ਹੈ। ਅਬ ਬਿਆਨ ਹੈਗਾ ਆਪਣਾ ਸੀਐਮ ਸਾਹਿਬ ਦਾ, ਕੈਪਟਨ ਅਮਰਿੰਦਰ ਤੋਂ ਨੇ ਕਿਹਾ ਜੀ ਐਫ I R ਕਰੋ ਤਿੰਨ ਸੌ ਦੋ ਦੀ, ਭੁੱਲ ਗਏ ਹੋ ਤੁਸੀਂ ਸਾਰੇ ਜਣੇ। ਇਹ ਗੱਲਾਂ ਜਿਹੜੀਆਂ ਨੇ ਠੇਕੇਦਾਰ ਦੀ ਗੱਲ ਨਹੀਂ ਹੈ, ਉਹਨੇ ਕੱਲ ਠੇਕੇਦਾਰ ਨੂੰ ਬਚਾਉਣ ਦੀ ਗੱਲ ਹੈ। ਹੁਣ ਮੈਂ ਦੱਸਦਾ ਫਿਰ ਬਚਣਾ ਕਿਵੇਂ ਹੈ। ਕੱਲ ਠੇਕੇਦਾਰ ਨੇ ਕਹਿਣਾ ਜੀ ਮੈਨੂੰ ਬਿੱਲ ਦਿਖਾਓ, ਮੈਂ ਦਾਰੂ ਵੇਚੀ ਕਿੱਥੇ ਹੈ। ਕੱਲ ਗੱਲ ਇਹ ਆਣੀ ਹੈ। ਇਹੀ ਹਾਲ ਇਹਨਾਂ ਨੇ ਮਾਨਸੇ ਵਾਲੇ ਮੰਤਰੀ ਨਾਲ ਕੀਤਾ ਸੀਗਾ ਕਿ ਮੰਤਰੀ ਨੂੰ ਕਿਹਾ ਤੇਰੇ ਤੇ ਕਰਪਸ਼ਨ ਦਾ ਮੁਕੱਦਮਾ ਦਰਜ ਹੋ ਗਿਆ। ਅੱਜ ਤੱਕ ਹੁਣ ਉਹੀ ਮੰਤਰੀ ਹੈਗਾ, ਐਮਐਲਏ ਤਾਂ ਹੈਗਾ ਨਾ, ਤੇ ਕਿਆ ਉਹ ਸੀਐਮ ਦੇ ਨਾਲ ਨਹੀਂ ਬਹਿੰਦਾ?
ਉਹੀ ਕਹਿ ਰਿਹਾ, ਵਿਸਰਾ ਰਿਪੋਰਟ ਤੋਂ ਬਾਅਦ ਹੀ ਕਲੀਅਰ ਹੋਊਗਾ।
ਵਿਸਰਾ ਰਿਪੋਰਟ ਨਾਲ ਕਲੀਅਰੈਂਸ ਨਹੀਂ ਹੁੰਦੀ, ਮਾਫ ਕਰਨਾ, ਇਹ ਕਾਨੂੰਨ ਹੈ, ਇਹ ਮੋਦੀ ਦੀ ਜੂਰਿਸਪ੍ਰੂਡੈਂਸ ਹੈ। ਇਹ ਡਾਕਟਰ ਝੂਠ ਬੋਲ ਰਿਹਾ। ਵਿਸਰਾ ਰਿਪੋਰਟ ਨਾਲ ਕਨਫਰਮ ਹੋਊਗਾ ਕਿ ਉਹਦੇ ਅੱਗੇ ਸੈਟਬੈਕ ਕੀ ਹੈਗੇ ਨੇ, ਪਰ ਐਪਰੈਂਟਲੀ ਜਿਹੜੀ ਹੈਗੀ ਹੈ ਉਹ ਪੋਸਟਮਾਰਟਮ ਰਿਪੋਰਟ ਜਾਂਦਾ ਹੈਗਾ ਕਿ ਇਨੀਸ਼ੀਅਲ ਰੀਜ਼ਨ ਕੀ ਹੈ। ਜਦ ਮਾਂ ਪਿਓ ਕਹਿ ਰਹੇ ਆ ਕਿ ਦਾਰੂ ਪੀਤੀ ਹੈ, ਜਾਲੀ ਦਾਰੂ ਪੀਤੀ ਹੈ, ਗਲਤ ਦਾਰੂ ਪੀਤੀ ਹੈ, ਸਪੂਰੀਅਸ ਲਿਕਰ ਪੀਤੀ ਹੈਗੀ ਹੈ, ਤਾਂ ਡਾਕਟਰ ਜਿਹੜਾ ਹੈਗਾ ਉਹ ਪੇਰੈਂਟਸ ਉੱਪਰ ਹੋ ਗਿਆ। ਇਹਨਾਂ ਨੇ ਬੋਤਲ ਰਿਕਵਰ ਕਰ ਲਈਆਂ। ਕਿਆ ਕੀਤਾ ਇਹਨਾਂ ਨੇ? ਜਿੱਥੇ ਬੱਚੇ ਉੱਥੇ ਡਿੱਗੇ ਆ ਉੱਥੋਂ ਦੇ ਕਿਆ ਇਹਨਾਂ ਨੇ ਸੋਇਲ, ਜਿਹੜੀ ਸੋਇਲ ਹੈਗੀ ਮਿੱਟੀ ਹੈ, ਉਹਦੇ ਪਲੰਦੇ ਬਣਾਏ ਆ? ਕਿਆ ਜਿਹੜੇ ਮੂੰਹ ਚੋਂ ਝੱਗ ਨਿਕਲੀ ਆ ਉਹਦੇ ਪਲੰਦੇ ਬਣਾਏ ਆ? ਕੁਝ ਨਹੀਂ ਕੀਤਾ ਇਹਨਾਂ ਨੇ। ਪੁਲਿਸ ਜਿਹੜੀ ਹੈਗੀ ਆ ਉੱਥੋਂ ਦੀ ਪੋਲੀਟੀਕਲ ਪ੍ਰੈਸ਼ਰ ਥੱਲੇ ਕੰਮ ਕਰ ਰਹੀ ਹੈ। ਪੁਲਿਸ ਜਿਹੜੀ ਹੈਗੀ ਆ ਉਹ ਜਾਣ ਬੁੱਝ ਕੇ, ਐਕਸਾਈਜ਼ ਡਿਪਾਰਟਮੈਂਟ ਪੁਲਿਸ ਹੋ ਗਈ, ਉਹ ਸਰਕਾਰ ਦੇ ਕਹਿਣ ਤੇ ਬਚਾਉਣ ਨੂੰ ਫਿਰਦੀ ਹੈ। ਅਸੀਂ ਧਰਨਾ ਵੀ ਲਾਵਾਂਗੇ, ਅਸੀਂ ਇਨਸਾਫ ਵੀ ਦਵਾਵਾਂਗੇ। ਜਿਹੜੇ ਬੰਦਿਆਂ ਨਾਲ ਅਨਿਆਈ ਹੋਈ ਹੈ ਉਹਦੇ ਜਦ ਤੱਕ ਇਨਸਾਫ ਨਹੀਂ ਪਹੁੰਚਦਾ, ਮੈਂ ਉਹਨਾਂ ਦੀ ਫ੍ਰੀ ਲੜਾਈ ਲੜੂੰਗਾ, ਸਾਰੀ ਕਾਨੂੰਨੀ ਲੜਾਈ ਮੈਂ ਲੜੂੰਗਾ ਉਹਨਾਂ ਦੀ। ਮੈਂ ਇੱਥੇ ਇਲੈਕਸ਼ਨ ਲੜਨ ਦੇ ਨਾਲ ਨਾਲ ਵਕੀਲ ਪਹਿਲੇ ਆ, ਔਰ ਵਕੀਲ ਜਦੋਂ ਜਦੋਂ ਕਿਸੇ ਨਾਲ ਬੇਇਨਸਾਫੀ ਹੋਈ ਹੈਗੀ ਹੈ ਔਰ ਜਦੋਂ ਮੈਨੂੰ ਮੌਕਾ ਮਿਲਿਆ ਹੈਗਾ, ਮੈਂ ਬੇਇਨਸਾਫੀ ਦੇ ਖਿਲਾਫ ਲੜਦਾ ਰਿਹਾ ਤੇ ਲੜਦਾ ਰਹੂੰਗਾ।
ਫਿਰ ਕੋਰਟ ਵੀ ਜਾਓਗੇ ਇਸ ਮਾਮਲੇ ਨੂੰ ਲੈ ਕੇ ਅਗਰ ਰਿਪੋਰਟ ਗਲਤ ਆਉਂਦੀ?
ਬਿਲਕੁਲ, ਅਜੇ ਮੈਂ ਡਾਕਟਰਾਂ ਦੇ ਸ਼ਰੇਆਮ ਕਹਿ ਰਿਹਾ ਕਿ ਡਾਕਟਰ ਗਲਤ ਓਪੀਨੀਅਨ ਦੇ ਰਹੇ ਆ। ਅੱਜ ਹਾਂਜੀ ਮੈਂ ਦੱਸਦਾ, ਡਾਕਟਰਾਂ ਨੇ ਸਰਕਾਰ ਦੇ ਪ੍ਰੈਸ 'ਚ ਮਿਲ ਕੇ ਗਲਤ ਜਿਹੜੀ ਹੈਗੀ ਰਿਪੋਰਟ ਦੇ ਰਹੇ ਆ, ਔਰ ਅਸੀਂ ਇੱਥੇ ਜੁਡੀਸ਼ੀਅਲ ਇਨਕੁਆਇਰੀ ਕਰਨ ਮੰਗਦੇ ਕਰਦੇ ਆ ਕਿ ਕਿਸੇ ਜੱਜ ਸਾਹਿਬਾਨ ਦੇ, ਔਰ ਮੈਂ ਦਰਖਾਸਤ ਲਾਉਣ ਲੱਗਿਆ ਕਿ ਜੱਜ ਸਾਹਿਬਾਨ ਦੇ ਜਿਹੜੇ ਹੈਗੇ ਰਹਿਨੁਮਾਈ ਥੱਲੇ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਰਿਪੋਰਟਾਂ ਕੀ ਹੈ? ਜਿਹੜੇ ਡਾਕਟਰ ਰਾਤ ਨੂੰ ਮੈਨੂੰ ਕਹਿੰਦੇ ਆ ਸਾਢੇ ਗਿਆਰਾਂ ਵਜੇ ਕਿ ਅਸੀਂ ਹਲੇ ਓਪੀਨੀਅਨ ਨਹੀਂ ਦੇਣਾ ਹੈਗਾ, ਉਹਨੇ ਅੱਧੇ ਘੰਟੇ ਬਾਅਦ ਤਹਿਸੀਲਦਾਰ ਨੂੰ ਜਾ ਕੇ ਦੱਸਤਾ ਕਿ ਮਿਸਟੀਰੀਅਸ ਸਰਕਮਸਟੈਂਸ ਥੱਲੇ ਹੋਈ ਹੈ। ਜਿਹੜਾ ਬੰਦਾ ਮੋਰਚੀ ਵਿੱਚ ਉਹਨਾਂ ਦੀ ਬੋਡੀ ਲੈ ਗਿਆ, ਲਾਸ਼ ਲੈ ਗਿਆ, ਉਹ ਕਹਿੰਦਾ ਕਿ ਭਾਈ ਦਾਰੂ ਦੀ ਬਦਬੂ ਆਉਂਦੀ ਹੈ। ਜਿਨ੍ਹਾਂ ਦਾ ਬੱਚਾ ਗਿਆ ਮਰਿਆ, ਉਹ ਵਿਚਾਰੇ ਹੈਗੇ ਆ, ਉਹ ਕਹਿੰਦੇ ਦਾਰੂ ਪੀ ਕੇ ਮਰਿਆ। ਸੱਚ ਕੌਣ ਕਹਿ ਰਿਹਾ? ਜਿਨ੍ਹਾਂ ਦਾ ਬੱਚਾ ਮਰਿਆ ਔਰ ਜਿਹੜਾ ਲੈ ਗਿਆ ਉਹ ਸੱਚ ਕਹਿ ਰਿਹਾ ਕਿ ਜਿਹੜੇ ਜਾਲੀ ਰਿਪੋਰਟਾਂ ਤਿਆਰ ਕਰਦੇ ਪਏ ਆ?
ਇਹ ਸਾਰੀ ਸਰਕਾਰ ਰਲੀ ਹੋਈ ਹੈ, ਤੁਹਾਨੂੰ ਦੱਸ ਦਿੰਦਾ, ਇਹ ਸਾਰੀ ਸਾਰੀ ਸਰਕਾਰ ਜਿਹੜੀ ਹੈਗੀ ਹੈ, ਇਹ ਤਿੰਨ ਸੌ ਦੋ ਚ ਆਉਣੀ ਚਾਹੀਦੀ ਹੈਗੀ ਹੈ, ਕਿਉਂਕਿ ਇਹਨਾਂ ਨੇ ਝੂਠੀਆਂ ਰਿਪੋਰਟਾਂ ਤਿਆਰ ਕੀਤੀਆਂ ਹੈਗੀਆਂ ਨੇ। ਇਹਦੇ ਵਿੱਚ ਡਾਕਟਰਾਂ ਦੇ ਫੌਰਜੀ ਲੱਗੂਗੀ ਔਰ ਅਸੀਂ ਫੌਰਜੀ ਲਵਾਵਾਂਗੇ। ਇਹ ਡਾਕਟਰ ਸਾਹਿਬ ਨੂੰ ਮੈਂ ਦੱਸਦਾ ਜਾਂਦਾ, ਡਾਕਟਰ ਸਾਹਿਬ ਜਿਹੜੇ ਆਪਾਂ ਕੰਮ ਕਰਦੇ ਫਿਰਦੇ ਆ ਚੌਵੀ ਚੌਵੀ ਵੀਹ ਤੀਹ ਤੀਹ ਸਾਲਾਂ ਬਾਅਦ ਜਾ ਕੇ ਵੀ, ਜਿਹੜੇ ਪੁਲਿਸ ਵਾਲਿਆਂ ਨੇ ਨਜਾਇਜ਼ ਐਨਕਾਊਂਟਰ ਕੀਤੇ ਸੀਗੇ, ਜਿਹੜੇ ਡਾਕਟਰਾਂ ਨੇ ਗਲਤ ਰਿਪੋਰਟਾਂ ਤਿਆਰ ਕੀਤੀਆਂ ਸੀਗੀਆਂ, ਉਹਨਾਂ ਨੂੰ ਸਜ਼ਾ ਹੋਈਆਂ ਨੇ। ਤਿਆਰ ਹੋ, ਬੱਚੇ ਤੁਹਾਡੇ ਵੀ ਹੈਗੇ ਆ, ਕੱਲ ਜਾਨਾਂ ਜਾਂਦੀਆਂ ਨੇ, ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ। ਆਹ ਪੋਲੀਟੀਕਲ ਪਾਰਟੀ ਦਾ ਝਾੜੂ ਦੀ ਆ ਖਿੱਲਰ ਗਈ, ਇਹ ਤਾਂ ਖਤਮ ਹੋ ਗਈ ਹੈ।
ਘੁੰਮਣ ਸਾਹਿਬ ਉਹਨਾਂ ਨੇ ਘੁੰਮਣ ਸਾਹਿਬ ਉਹਨਾਂ ਨੇ ਕਿਹਾ ਜੋ ਨਸ਼ਾ ਵੇਚ ਰਿਹਾ ਸੀ ਉਹਨਾਂ ਦੇ ਘਰ ਢਾਹ ਰਹੇ ਆ, ਉਹਨਾਂ ਨੂੰ ਫੜ ਕੇ ਅੰਦਰ ਦੇ ਰਹੇ।
ਨਸ਼ਾ ਤਾਂ ਆਪ ਵੇਚਦੇ ਪਏ ਨੇ, ਕਿਹਨੂੰ ਫੜਨਾ ਅੰਦਰ ਨੇ ਕਰਨਾ? ਜਿਹੜੇ ਬੰਦੇ ਨਸ਼ੇੜੀ ਇਹਨਾਂ ਨੇ ਬਣਾ ਤੇ ਪਿਛਲੇ ਤਿੰਨ ਸਾਲਾਂ ਵਿੱਚ, ਜੇ ਉਹਨਾਂ ਕੋਲ ਪੰਜ ਗ੍ਰਾਮ ਦਸ ਗ੍ਰਾਮ ਨਸ਼ਾ ਫੜਿਆ ਜਾਂਦਾ, ਉਹਨੂੰ ਨਸ਼ਾ ਵੇਚਣ ਵਾਲਾ ਬਣਾਈ ਜਾਂਦੇ ਨੇ। ਪਰ ਜਿਹੜੇ ਮੇਨ ਆਪ ਹੈਗੇ ਨੇ, ਰਲੇ ਹੋਏ ਨੇ ਇਹਨਾਂ ਦੇ ਬੰਦੇ, ਸਾਰਿਆਂ ਨੂੰ ਪਤਾ, ਕਿਹਨੂੰ ਨਹੀਂ ਪਤਾ? ਇਹ ਦੇਖੋ, ਸਾਰੇ ਨਸ਼ੇ ਵੇਚਣੇ, ਝੂਠੇ ਨਾਰੇ ਲਾਉਂਦੇ ਨੇ, ਠੀਕ ਹੈ ਨਾ? ਨਸ਼ਿਆਂ ਵਿਰੁੱਧ ਜੰਗ ਜਿਹੜੀ ਹੈਗੀ ਆ, ਕੋਈ ਜੰਗ ਜੁੰਗ ਨਹੀਂ ਹੈਗੀ, ਇਹ ਸਿਰਫ ਬਿਜ਼ਨਸ ਬਣਾਇਆ ਹੋਇਆ। ਇਹ ਬਿਜ਼ਨਸ ਨੂੰ ਵਧਾ ਵਧਾਉਣ ਬਣਾਉਣ ਵਾਸਤੇ ਜਿਹੜਾ ਪੈਸਾ ਹੈਗਾ ਦਿੱਲੀ ਦੇ ਜਾਣ ਵਾਸਤੇ ਅਰਬਾਂ ਰੁਪਈਆ ਬਾਹਰ ਲੈ ਕੇ ਜਾ ਰਹੇ, ਖਰਬਾਂ ਰੁਪਈਆ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੇ। ਪੰਜਾਬ ਦੀ ਇਕਨੋਮੀ ਦਾ ਬੇੜਾ ਗਰਕ ਕਰਤਾ। ਇਸੇ ਕਰਕੇ ਪੰਜਾਬ ਜਿਹੜਾ ਦੋ ਨੰਬਰ ਇਕਨੋਮੀ ਤੋਂ ਅੱਜ ਛੱਬੀਵੇਂ ਨੰਬਰ ਤੇ ਪਹੁੰਚ ਗਿਆ। ਇਹ ਗੱਲਾਂ ਕਰਦੇ ਤੁਸੀਂ, ਮੈਂ ਸੜਕਾਂ ਪੱਟ ਕੇ ਵੇਖ ਲਓ, ਵੀਡੀਓ ਵੇਖੋ, ਹੱਥ ਮਾਰੋਗੇ ਉਹ ਸੜਕ ਨਹੀਂ ਹੈਗੀ, ਉਹ ਸਭ ਰੇਤਾ ਹੀ ਹੈ। ਪੈਸੇ ਕਮਾਉਣ ਦੇ ਜਰੀਏ ਬਣਾਇਆ। ਇਸੇ ਕਰਕੇ ਨਾ ਚੇਅਰਮੈਨ ਨੇ ਬਾਹਰ ਲਾਏ ਹੈਗੇ ਨੇ, ਬਾਹਰੋਂ ਲੈ ਕੇ। ਲੇਕਿਨ ਅੱਜ ਦਾ ਮੇਰਾ ਮੁੱਦਾ ਇਹ ਨਹੀਂ ਹੈਗਾ। ਅੱਜ ਦਾ ਮੁੱਦਾ ਇਹ ਹੈ ਕਿ ਮੈਂ ਡਾਕਟਰਾਂ ਨੂੰ ਵੀ ਤਾੜਨਾ ਦਿੰਦਾ ਕਿ ਜਿਹੜਾ ਵੀ ਕੰਮ ਕਰਦੇ, ਝੂਠੀ ਰਿਪੋਰਟ ਤਿਆਰ ਕੀਤੀ ਹੈ, ਇਹਦਾ ਅੰਤ ਇੱਥੇ ਨਹੀਂ ਹੋਣਾ, ਇਹਦਾ ਅੰਤ ਤਾਂ ਬਹੁਤ ਅੱਗੇ ਜਾਊਗਾ। ਤੁਸੀਂ ਵਿਸਰਾ ਰਿਪੋਰਟ ਜਾਅਲੀ ਤਿਆਰ ਕਰ ਲਓ, ਤੁਸੀਂ ਮੈਡੀਕਲ ਐਮਐਲਆਰ ਤਿਆਰ ਕਰ ਲਓ ਜਾਅਲੀ, ਲੇਕਿਨ ਤੁਹਾਨੂੰ ਨਾ ਜਵਾਬ ਇੱਥੇ ਵੀ ਦੇਣਾ ਪੈਣਾ ਤੇ ਧੁਰ ਦੀ ਦਰਗਾਹ ਵੀ ਦੇਣਾ ਪੈਣਾ।
ਸਰ, ਤੁਸੀਂ ਕਹਿ ਰਹੇ ਹੋ ਜੀ ਕਿ ਜਾਅਲੀ ਰਿਪੋਰਟਾਂ ਤਿਆਰ ਕੀਤੀ ਜਾ ਰਹੀਆਂ ਨੇ, ਡਾਕਟਰ ਜਿਹੜੇ ਐਸਐਮਓ ਨੇ ਉਹੀ ਤਿਆਰ ਕਰ ਰਹੇ ਨੇ, ਸਰਕਾਰੀ ਜਿਹੜੇ ਡਾਕਟਰ ਨੇ। ਇਹਦੀ ਪੁਸ਼ਟੀ ਕਿੱਦਾਂ ਦੀ ਹੋਊਗੀ ਵੀ ਇਹ ਜਾਅਲੀ ਰਿਪੋਰਟਾਂ ਨਹੀਂ ਤਿਆਰ ਕੀਤੀ?
ਇਹਦੀ ਪੁਸ਼ਟੀ ਇੱਥੋਂ ਹੀ ਹੋ ਗਈ ਕਿ ਜਦੋਂ ਮਾਂ ਪਿਓ ਕਹਿ ਰਹੇ ਆ ਕਿ ਦਾਰੂ ਪੀਂਦਿਆਂ ਨੇ ਡਿੱਗੇ, ਉਹ ਕਹਿੰਦਾ ਦਾਰੂ ਪੀਤੀ ਨਹੀਂ, ਸੀਰੀਅਸ ਸਰਕਮਸਟੈਂਸ ਥੱਲੇ। ਅੱਜ ਮੈਂ ਤਾਂ ਪ੍ਰੈਸ ਕਾਨਫਰੰਸ ਜਾ ਰਿਹਾ, ਆਪਾਂ ਗੱਲ ਕਰਦੇ ਹਾਂ ਤੇ ਉੱਥੇ ਜਾ ਕੇ ਤੁਸੀਂ ਕਹਿੰਦੇ ਪ੍ਰੈਸ ਕਾਨਫਰੰਸ ਹੋਈ ਨਹੀਂ ਕਿ ਕੌਣ ਸੱਚਾ ਹੋਊਗਾ? ਇਹ ਪ੍ਰੈਸ ਵਾਲੇ ਸੱਚੇ ਹੋਣਗੇ, ਮੈਂ ਸੱਚਾ ਹੋਊਗਾ, ਤੁਸੀਂ ਸੱਚੇ ਹੋਊਗੇ? ਐਸਐਮਓ ਤਾਂ ਰਾਤ ਹੈ ਹੀ ਨਹੀਂ ਸੀ, ਆਇਆ ਹੀ ਨਹੀਂਗਾ। ਉਹ ਲੇਡੀ ਡਾਕਟਰ ਸੀਗੀ, ਮੈਂ ਉਹਨੂੰ ਐਕਸਪੋਜ਼ ਨਹੀਂ ਕਰਨਾ ਚਾਹੁੰਦਾ, ਪਰ ਜਿਸ ਹਿਸਾਬ ਨਾਲ ਜਾਅਲੀ ਰਿਪੋਰਟਾਂ ਮੈਂ ਗਰੰਟੀ ਕਰ ਦਿੰਦਾ ਤਿਆਰ ਹੋ ਰਹੀਆਂ ਨੇ, ਮੈਂ ਆਪਣੇ ਜ਼ੁਬਾਨ ਤੇ ਖੜਾ, ਤਾਂ ਹੀ ਮੈਂ ਜੁਡੀਸ਼ੀਅਲ ਇਨਕੁਆਇਰੀ ਮੰਗ ਕਰ ਰਿਹਾ। ਇਹਨਾਂ ਨੂੰ ਕਹੋ ਪਿਓ ਦੇ ਪੁੱਤ ਹੈਗੇ ਹੋ, ਜਿੰਨੀ ਸਰਕਾਰ ਦੇ ਹੈਗੇ ਆ, ਸੱਚੇ ਹੈਗੇ ਆ, ਤਾਂ ਜੁਡੀਸ਼ੀਅਲ ਇਨਕੁਆਇਰੀ ਕੇ ਜੱਜ ਸਾਹਿਬ ਦੀ ਇਨਕੁਆਇਰੀ ਕਰਾ ਲੈਣ।
ਘੁੰਮਣ ਸਾਹਿਬ, ਮਜੀਠੀਆ ਜੋ ਮਰੇ ਨੇ ਮਜੀਠੀਆ ਤੇ ਉਹਨਾਂ ਨੇ ਸਰਕਾਰ ਨੇ ਲੱਖ ਲੱਖ ਰੁਪਏ ਉਹਨਾਂ ਨੂੰ ਦੇ ਦਿੱਤਾ।
ਕਿੰਨੇ ਲੱਖ ਦਿੱਤਾ ਜੀ?
ਸੱਤ ਸੱਤ ਲੱਖ, ਸੱਤ ਸੱਤ।
ਹਾਂਜੀ, ਦਸ ਦਸ ਲੱਖ ਦਿੱਤਾ ਹੈ। ਕਿਆ ਇੱਕ ਬੰਦੇ ਦੀ ਕੀਮਤ ਦਸ ਲੱਖ ਹੈ? ਤੁਸੀਂ ਅੱਜ ਸੀਐਮ ਨੂੰ ਮਾਰ ਕੇ ਦਸ ਲੱਖ ਰੁਪਏ ਤੁਹਾਨੂੰ ਉਹਨੂੰ ਦੇ ਦੋਗੇ ਪਰਿਵਾਰ ਨੂੰ?
ਹੈ ਤਾਂ ਜਾਨ ਇੱਕੋ ਜਿਹੀ ਆ, ਸੀਐਮ ਤੇ ਮੈਂ ਇੱਕੋ ਜਿਹੇ ਆ, ਤੁਸੀਂ ਵੀ ਇੱਕੋ ਜਿਹੇ ਹੀ ਹੋ, ਜਿਹੜਾ ਲੇਬਰ ਕਰਦਾ ਉਹ ਵੀ ਇੱਕੋ ਜਿਹਾ। ਜਾਨ ਤਾਂ ਸਭ ਦੀ ਬਰਾਬਰ ਹੈ ਕਿ ਨਹੀਂ ਹੈ? ਜੇ ਸਭ ਦੀ ਜਾਨ ਬਰਾਬਰ ਹੈ ਤਾਂ ਫਿਰ ਜਾਨ ਦੀ ਕੀਮਤ ਕੀ ਹੋ ਸਕਦੀ ਹੈ? ਮੇਰੇ ਹਿਸਾਬ ਨਾਲ ਜੇ ਉਹਨੂੰ ਐਡੀਕੁਏਟਲੀ ਆਪਾਂ ਕੰਪਨਸੇਟ ਕਰਨਾ ਸਰਕਾਰ ਨੇ, ਤਾਂ ਇੱਕ ਇੱਕ ਕਰੋੜ ਤੋਂ ਘੱਟ ਨਹੀਂ ਦੇਣਾ ਚਾਹੀਦਾ। ਔਰ ਨਾਲ ਜਿਹੜੀ ਸਰਕਾਰੀ ਨੌਕਰੀ ਹੈ, ਉਹ ਦੇਣੀ ਬਹੁਤ ਜ਼ਰੂਰੀ ਹੈਗੀ ਹੈ, ਤਾਂ ਜੋ ਅੱਗੇ ਜ਼ਿੰਦਗੀ ਬੱਚੇ ਕੱਢ ਸਕਣ।